ਬਾਜਵਾ ਸਾਹਿਬ, ਚੰਡੀਗੜ੍ਹ ਮੇਅਰ ਇਲੈਕਸ਼ਨ ਦੇ ਵਿੱਚ ਪੰਜਾਬ ਕਾਂਗਰਸ ਦੀ ਕੋਈ ਐਕਟਿਵ ਭੂਮਿਕਾ ਨਹੀਂ ਦਿਖੀ। ਪ੍ਰਦਰਸ਼ਨ ਆਮ ਆਦਮੀ ਪਾਰਟੀ ਨੇ ਕੀਤਾ, ਚੰਡੀਗੜ੍ਹ ਕਾਂਗਰਸ ਨੇ ਕੀਤਾ।
ਨਹੀਂ, ਸਾਡਾ
ਪੰਜਾਬ ਆਮ ਆਦਮੀ ਪਾਰਟੀ ਦੇ ਵੀ ਉੱਥੇ ਲੀਡਰਸ ਦਿਖੇ ਨੇ।
ਸਾਡਾ ਉੱਥੇ ਕੋਈ ਇਹਨਾਂ ਨਾਲ ਸਰੋਕਾਰ ਹੈ ਨਹੀਂ। ਪੰਜਾਬ ਕਾਂਗਰਸ ਦਾ ਜਿਹੜਾ ਚੰਡੀਗੜ੍ਹ ਦੀ ਇਲੈਕਸ਼ਨ ਹੈ, ਉਹ ਤੇ ਲੋਕਲਾਈਜ਼ ਜਿਹੜਾ ਸਟੇਟ ਯੂਨਿਟ ਹੈ ਕਾਂਗਰਸ ਦਾ, ਤੇ ਆਪ ਦਾ ਇਹਨਾਂ ਦਾ ਸਮਝੌਤਾ ਸੀ। ਕੋਈ ਸਾਡਾ ਸੂਬੇ ਦੀ ਜਿਹੜਾ ਪੰਜਾਬ ਦਾ ਯੂਨਿਟ ਹੈ, ਸਾਡਾ ਕੋਈ ਇਸ ਗੱਲ ਨਾਲ ਸਰੋਕਾਰ ਨਹੀਂ। ਉੱਥੇ ਕੀ ਹੋਇਆ ਤੇ ਕੀ ਨਹੀਂ ਹੋਇਆ, ਉਹ ਜਾਣਨ ਜੀ। ਸਾਡਾ ਤੇ ਪੰਜਾਬ ਦਾ ਜਿੱਥੋਂ ਤੱਕ ਹੈ, ਅਸੀਂ ਆਪਣੀ ਕਲੈਰਿਟੀ ਤੁਹਾਨੂੰ ਪਹਿਲੇ ਵੀ ਦਿੱਤੀ ਹੈ, ਤੇ ਉਸ ਗੱਲ ਤੇ ਅਸੀਂ ਕਲੀਅਰ ਹਾਂ ਕਿ ਸਾਡਾ ਇਹਨਾਂ ਨਾਲ ਕੋਈ ਤਅੱਲੁਕ ਹੈ ਨਹੀਂ, ਆਪ ਵਾਲਿਆਂ ਨਾਲ।
ਸਰ, ਈਡੀ ਵੱਲੋਂ ਜਿਹੜੇ ਝਾਰਖੰਡ ਦੇ ਸੀਐਮ ਹੈ ਗ੍ਰਿਫਤਾਰ ਕੀਤਾ ਗਿਆ, ਕਿਵੇਂ ਦੇਖਦੇ ਹੋ? ਦਿੱਲੀ ਦੇ ਸੀਐਮ ਨੂੰ ਵੀ ਨੋਟਿਸ ਆਇਆ, ਲਗਾਤਾਰ ਕਾਰਵਾਈਆਂ ਹੋ ਰਹੀਆਂ।
ਵੇਖੋ, ਪਾਰਲੀਮੈਂਟ ਤੋਂ ਪਹਿਲੇ ਤੇ ਜਿੰਨੀਆਂ ਆਪੋਜੀਸ਼ਨ ਪਾਰਟੀਆਂ ਦੇ ਸੀਐਮ ਨੇ ਜਾਂ ਟੌਪ ਲੀਡਰਸ਼ਿਪ ਹੈ, ਇਸ ਇੰਡੀਆ ਬਲਾਕ ਨੂੰ ਤੋੜਨ ਵਾਸਤੇ, ਇਹਨੂੰ ਕਮਜ਼ੋਰ ਕਰਨ ਵਾਸਤੇ, ਇਹਨੂੰ ਹਤਾਸ਼ਿਤ ਕਰਨ ਵਾਸਤੇ ਇਸ ਕਿਸਮ ਦੇ ਕੰਮ ਕੀਤੇ ਜਾ ਰਹੇ ਨੇ। ਭਾਜਪਾ ਦੇ ਇੰਨੇ ਸਾਰੇ ਸੀਐਮ ਨੇ, ਇੰਨੇ ਮਿਨਿਸਟਰਸ ਦੇ ਖਿਲਾਫ ਵੱਡੇ ਤੋਂ ਵੱਡੇ ਚਾਰਜੇਸ ਲੱਗੇ ਨੇ। ਈਡੀ ਇਕੱਲੀ ਆਪੋਜੀਸ਼ਨ ਦੀ ਲੀਡਰਸ਼ਿਪ ਦੇ ਖਿਲਾਫ ਹੀ ਹੈ ਜੀ। ਤੁਸੀਂ ਵੇਖੋ, ਹੁਣ ਅਰੈਸਟ ਝਾਰਖੰਡ ਦੇ ਸੀਐਮ ਨੂੰ ਹੁਣ ਕੀਤਾ on the neck of parliament election, ਬਿਲਕੁਲ ਜੋ ਪਾਰਲੀਮੈਂਟ ਇਲੈਕਸ਼ਨਸ ਚੰਦ ਦਿਨਾਂ ਤੋਂ ਬਾਅਦ, ਇਸ ਬਜਟ ਤੋਂ ਬਾਅਦ ਇਹਨਾਂ ਨੇ ਕਾਲ ਇਨ ਕਰ ਲੈਣੀ ਹੈ ਮੌਕੇ ਤੇ। ਇਹ ਇਸੇ ਗੱਲ ਕਾਰਨ ਹੀ ਕੀਤਾ ਜਾ ਰਿਹਾ ਕਿ ਜਾਂ ਸਾਡੇ ਨਾਲ ਆ ਜਾਓ, ਜੇ ਸਾਡੇ ਨਾਲ ਨਹੀਂ ਆਓਗੇ ਸਰਕਾਰਾਂ ਨਹੀਂ ਚੱਲਣ ਦਾਂਗੇ। ਸੋ ਮੈਂ ਸਮਝਦਾ ਡੈਮੋਕ੍ਰੇਸੀ ਵਾਸਤੇ, ਲੋਕ ਰਾਜ ਵਾਸਤੇ ਬਹੁਤ ਵੱਡਾ ਖਤਰਾ ਹੈ। ਇਹੀ ਗੱਲ ਕਾਂਗਰਸ ਦੇ ਪ੍ਰੈਜ਼ੀਡੈਂਟ ਜਿਹੜੇ ਨੇ ਖੜਗੇ ਸਾਹਿਬ ਨੇ ਚੰਦ ਦਿਨ ਪਹਿਲੇ ਕਹੀ ਹੈ ਕਿ ਜੇ ਗਵਰਨਮੈਂਟ 24 ਵਿੱਚ ਰਿਪੀਟ ਕਰਦੀ ਹੈ ਮੌਜੂਦਾ ਸਰਕਾਰ, ਤੇ ਡੈਮੋਕ੍ਰੇਸੀ ਤੇ ਕਨਸਟੀਟਿਊਸ਼ਨ ਦਾ ਸਮਝ ਲਓ ਫਿਰ ਐਂਡ ਹੋਏਗਾ।
ਬਾਜਵਾ ਸਾਹਿਬ, ਜਿਸ ਤਰੀਕੇ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਹੈ, ਕੱਲ ਮੀਡੀਆ ਕਰਮੀ ਨੂੰ ਕੁੱਟਿਆ ਗਿਆ ਹੈ ਕੁਝ ਕੇਬਲ ਦੁਆਰਾ ਪਟਿਆਲੇ ਦੇ ਅੰਦਰ।
ਕਿੱਥੇ? ਹਾਂਜੀ।
ਪਿਛਲੇ ਕਾਫੀ ਸਮੇਂ ਤੋਂ ਕੁਝ ਚੱਲ ਰਿਹਾ ਹੈ ਤੇ ਉੱਥੇ ਮਾਫੀਆ ਚਲਾ ਰਹੇ ਨੇ, ਤਾਰਾਂ ਕੱਟੀਆਂ ਜਾ ਰਹੀਆਂ ਨੇ। ਹਰਮੀਤ ਸਿੰਘ ਪਠਾਨ ਮਾਜਰਾ ਦਾ ਜਿਹੜਾ ਰੋਲ ਸਾਹਮਣੇ ਆ ਰਿਹਾ ਹੈ ਜਾਂ ਆਰੋਪ ਲੱਗ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਅਸੀਂ ਤੇ ਪਹਿਲੇ ਹੱਥੋਂ ਹੀ ਇਹਨੂੰ ਕ੍ਰਿਟਿਸਾਈਜ਼ ਕਰ ਰਹੇ ਹਾਂ ਕਿ ਜੋ ਮੋਦੀ ਸਾਹਿਬ ਸੈਂਟਰ 'ਚ ਕਰ ਰਹੇ ਨੇ, ਉਹੀ ਭਗਵੰਤ ਮਾਨ ਸੂਬੇ 'ਚ ਕਰ ਰਹੇ। ਉਹਨਾਂ ਕੋਲ 6-7 ਏਜੰਸੀਆਂ ਨੇ, ਉਹਦੀ ਵੱਧ ਦੁਰਵਰਤੋਂ ਕੀਤੀ ਜਾ ਰਹੀ। ਇਹਨਾਂ ਕੋਲ ਦੋ ਏਜੰਸੀਆਂ ਨੇ, ਇੱਕ ਵਿਜੀਲੈਂਸ, ਇੱਕ ਤੇ ਪੰਜਾਬ ਪੁਲਿਸ। ਪੰਜਾਬ ਪੁਲਿਸ ਨੂੰ ਬਕਾਇਦਾ ਤੌਰ ਭਗਵੰਤ ਮਾਨ ਹੋਣਾਂ ਨੇ ਪ੍ਰਾਈਵੇਟ ਮਲੀਸ਼ੀਆ ਦਾ ਰੂਪ ਦੇ ਲਿਆ। ਜਿਹੜਾ ਮਰਜ਼ੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹ ਭਾਵੇਂ ਕੋਈ ਸੋਸ਼ਲ ਐਕਟਿਵਿਸਟ ਹੈ, ਭਾਵੇਂ ਆਹ ਤੁਹਾਡੇ ਕੇਬਲ ਨੈਟਵਰਕ ਵਾਲੇ ਨੇ, ਉਹਨਾਂ ਸਾਰਿਆਂ ਨੂੰ ਭੈਭੀਤ ਕੀਤਾ ਜਾ ਰਿਹਾ ਹੈ, ਝੂਠੇ ਕੇਸਿਸ ਦਾਇਰ ਕੀਤੇ ਜਾ ਰਹੇ ਨੇ। ਅਸੀਂ ਇਹਨੂੰ ਕੰਡੈਮ ਕਰਨਾ ਹੈ ਐਜ਼ ਮੇਨ ਆਪੋਜੀਸ਼ਨ ਪਾਰਟੀ। ਜਿਹੜਾ ਪਠਾਨ ਮਾਜਰੇ ਦਾ ਰੋਲ ਹੈ ਉੱਤੇ, ਕਿਉਂਕਿ ਪਠਾਨ ਮਾਜਰਾ ਨਜ਼ਦੀਕੀ ਦਾ ਰਿਸ਼ਤੇਦਾਰ ਭਗਵੰਤ ਮਾਨ ਜੀ ਦਾ ਦੱਸਿਆ ਜਾਂਦਾ, ਤੇ ਸਾਰੀ ਕੇਬਲ ਨੈਟਵਰਕ ਤੇ ਜਿਹੜਾ ਕਬਜ਼ਾ ਹੁਣ ਹੋ ਰਿਹਾ ਮੋਹਾਲੀ ਵਿੱਚ ਜਾਂ ਪਟਿਆਲੇ ਵਿੱਚ, ਇਹ ਬਕਾਇਦਾ ਤੌਰ ਸੀਐਮਓ ਦੇ ਵਿੱਚੋਂ ਸਪੋਰਟ ਹੈ।
ਇਹ ਪਠਾਨ ਮਾਜਰਾ ਨਹੀਂ ਕਰ ਰਿਹਾ, ਸੀਐਮਓ ਚੋਂ ਸਪੋਰਟ ਹੋ ਰਹੀ ਹੈ। ਤੇ ਇਹਨਾਂ ਦੀ ਕੋਸ਼ਿਸ਼ ਹੈ ਕਿ ਸਾਰੇ ਪੰਜਾਬ ਦੇ ਵਿੱਚ ਅਸੀਂ ਬਰਾਬਰ ਦਾ ਇਹ ਜਿਹੜੀ ਤੁਹਾਡੀ ਆ ਹੈ ਇਹਨੂੰ ਜਿਹੜਾ ਪਹਿਲੇ ਇੱਥੇ ਚੱਲਦਾ ਹੋਇਆ ਕੇਬਲ ਨੈਟਵਰਕ ਹੈ, ਇਹ ਪੈਰਲਲ ਨੈਟਵਰਕ ਆਪਣਾ ਕਾਬੂ ਕਰਨਾ ਚਾਹੁੰਦੇ ਨੇ। ਅਖਬਾਰਾਂ ਤੇ ਤੁਹਾਡੇ ਚੈਨਲਸ ਤੇ ਕਬਜ਼ਾ ਇਹਨਾਂ ਨੇ ਕਰ ਲਿਆ। ਹੁਣ ਜਿਹੜਾ ਬਾਕੀ ਦਾ ਰਹਿੰਦਾ ਕੰਮ ਹੈ, ਉਹ ਵੀ ਜੋ ਮੋਦੀ ਸਾਹਿਬ ਦਿੱਲੀ 'ਚ ਕਰੀ ਜਾਂਦੇ ਨੇ, ਸੈਂਟਰ 'ਚ ਕਰੀ ਜਾਂਦੇ, ਉਹ ਭਗਵੰਤ ਮਾਨ ਇੱਥੇ ਪੰਜਾਬ 'ਚ ਕਰੀ ਜਾਂਦਾ। ਫਰਕ ਇਹਨਾਂ ਦਾ ਕੋਈ ਨਹੀਂ।
ਬਾਜਵਾ ਸਾਹਿਬ, ਇਲੈਕਸ਼ਨ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਆਪਸੀ ਜਿਹੜਾ ਇੱਕ ਕਲੇਸ਼ ਹੈ, ਉਹ ਫਿਰ ਨਜ਼ਰ ਆ ਰਿਹਾ ਹੈਗਾ। ਕਈ ਜਗ੍ਹਾ ਦੇਖਣ ਨੂੰ ਮਿਲ ਰਿਹਾ ਕਿ ਤੁਹਾਡੇ ਜਿਹੜੇ ਸਮਰਥਕ ਨੇ, ਆਪਸ ਦੇ ਵਿੱਚ ਵੀ ਤੂੰ ਤੂੰ ਮੈਂ ਮੈਂ ਹੋ ਰਹੀ ਹੈ।
ਨਹੀਂ, ਇੱਥੇ ਦੇਖੋ, ਗੱਲ ਇਸ ਤਰ੍ਹਾਂ, ਜਿਉਂਦੀਆਂ ਜਾਗਦੀਆਂ ਪਾਰਟੀਆਂ ਵਿੱਚ ਛੋਟੇ ਮੋਟੇ ਡਿਫਰੈਂਸਸ ਤੇ ਹਮੇਸ਼ਾ ਰਹੇ। ਜਿਹੜੀ ਪਾਰਟੀ ਜਿਉਂਦੀ ਹੋਏ, ਉਹਦੇ ਵਰਕਰ ਦੇ ਵਿੱਚ ਹੀ ਕੋਈ ਗੱਲ ਹੁੰਦੀ ਹੈ। ਜਿਸ ਪਾਰਟੀ ਆਪ ਜਿਉਂਦੀ ਜਾਗਦੀ ਹੈ ਨਹੀਂ, ਉਹਦੇ ਵਰਕਰ 'ਚ ਬੇਜਾਨ ਪਹਿਲੇ ਹੋਇਆ ਹੁੰਦਾ। ਤੋ ਛੋਟੇ ਮੋਟੇ ਡਿਫਰੈਂਸਸ ਹੈ ਨੇ, ਜਿਉਂਦੀਆਂ ਪਾਰਟੀਆਂ 'ਚ ਹੁੰਦੇ ਨੇ। ਕੋਈ ਮੇਜਰ ਡਿਫਰੈਂਸ ਹੈ ਨਹੀਂ। ਸਾਰੇ ਇਕੱਠੇ ਹੋ ਕੇ, ਮੁੱਠੀ ਬੰਦ ਹੋ ਕੇ ਅਸੀਂ ਲੜਾਂਗੇ, ਇਹ ਮੈਂ ਤੁਹਾਨੂੰ ਯਕੀਨ ਦਵਾਂ।
ਸਰ, ਵੱਡੀ ਲੀਡਰਸ਼ਿਪ 'ਚ ਕੋਈ ਡਿਫਰੈਂਸਸ ਹੈਗੇ ਆ? ਹੁਣੇ ਰਾਜਾ ਵੜਿੰਗ ਕਹਿ ਕੇ ਗਏ ਨੇ ਕਿ ਰਾਹੁਲ ਗਾਂਧੀ ਤੇ ਪ੍ਰਧਾਨ ਜੀ ਸਾਰਾ ਕੁਝ ਦੇਖ ਰਹੇ ਨੇ, ਲਵ ਲੈਟਰ ਜਲਦੀ ਕਿਸੇ ਨੂੰ ਮਿਲ ਸਕਦਾ।
ਵੇਖੋ, ਜੋ ਉਹਨਾਂ ਨੂੰ ਜਾਣਕਾਰੀ, ਉਹ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਨੂੰ ਮੇਰੇ ਨਾਲੋਂ ਵੱਧ ਹੋਏਗੀ। ਮੈਂ ਕਾਂਗਰਸੀ ਲੈਜਿਸਲੇਟਿਵ ਪਾਰਟੀ ਦਾ ਹੈੱਡ ਹਾਂ। ਮੈਂ ਆਪਣੀ ਲੈਜਿਸਲੇਟਿਵ ਪਾਰਟੀ ਦੇ ਦਾਇਰੇ ਵੱਲ ਹੀ ਜ਼ਿਆਦਾ ਧਿਆਨ ਦੇਣਾ। ਪਾਰਟੀ ਵੱਲ ਰਾਜਾ ਵੜਿੰਗ ਜੀ ਜੋ ਦੱਸ ਰਹੇ ਨੇ, ਉਹਨਾਂ ਨੂੰ ਇਸ ਬਾਰੇ ਜ਼ਿਆਦਾ ਇਲਮ ਹੋਏਗਾ, ਮੈਨੂੰ ਇਸ ਦਾ ਇਲਮ ਨਹੀਂ।
ਬਾਜਵਾ ਸਾਹਿਬ, ਤੁਸੀਂ ਵੀ ਕਹਿੰਦੇ ਰਹੇ ਹੋ ਨਾ ਕਿ ਜੇ ਜ਼ਖਮ ਹੋਵੇ ਤਾਂ ਉਹਨੂੰ ਕੱਟ ਦੇਣਾ ਚਾਹੀਦਾ, ਵਧਾਉਣਾ ਨਹੀਂ ਚਾਹੀਦਾ।
ਨਹੀਂ, ਉਹ ਤਾਂ ਮੈਂ ਅੱਗੇ ਵੀ ਇਹ ਗੱਲ ਕਹੀ ਹੈ, ਜਿਸਮ ਦੇ ਵਿੱਚ ਜੇ ਕੋਈ ਗੈਂਗਰੀਨ ਹੁੰਦੀ ਹੈ, ਕਿਤੇ ਕੋਈ ਜ਼ਖਮ ਹੁੰਦਾ, ਤੇ ਹਮੇਸ਼ਾ ਉਹਨੂੰ ਜਲਦੀ ਤੋਂ ਜਲਦੀ ਉਸ ਵੱਲ ਤਵੱਜੋ ਦੇਣੀ ਚਾਹੀਦੀ ਹੈ। ਤੇ ਇਹ ਤਾਂ ਮੈਂ ਅਜੇ ਵੀ ਇਸ ਗੱਲ, ਇਹ ਤੁਹਾਡੇ ਵੱਲ ਹੈ ਜੀ।
ਇਹ ਇਸ਼ਾਰਾ ਕਿੱਧਰ ਹੈ ਬਾਜਵਾ ਸਾਹਿਬ ਤੁਹਾਡਾ?